ਘੱਟੋ ਘੱਟ ਨਹੀਂ ਤੀਹ ਤੋਂ ਪੈਂਤੀ ਮੋਟਰਾਂ ਜਿਹੜੀਆਂ ਮੌਜੂਦਾ ਅਸੀਂ ਅੱਖਾਂ ਦੇ ਸਾਹਮਣੇ ਆਪਣੀਆਂ ਦੇਖੀਆਂ, ਉਹ ਪਾਣੀ ਦੇ ਵਿੱਚ ਰੁੜ ਗਈਆਂ।
ਠੀਕ ਹੈ, ਠੀਕ ਹੈ।
ਇਹ ਹੁਣ ਸਾਰੀ ਜ਼ਮੀਨ ਆ ਜਿਵੇਂ ਇਹਨਾਂ ਦੀ ਖੇਤੀਬਾੜੀ ਵਾਲੀ, ਠੀਕ ਆ ਜੀ, ਸਾਰੀ ਖੇਤੀਬਾੜੀ ਹੋਈ ਹੋਈ ਤੇ ਉਹਦੇ ਉੱਤੇ ਸਾਰਾ ਰੇਤਾ ਹੀ ਰੇਤਾ ਰਹਿ ਜਾਣਾ ਹੁਣ।
ਹਾਂ, ਹੂੰ ਮੋਟਰਾਂ ਵੀ ਰੁੜ ਗਈਆਂ। ਲੱਗਦਾ ਕਿ ਹੁਣ ਪਾਣੀ ਜੇ ਉੱਥੇ ਤੱਕ ਆ ਗਿਆ ਤਾਂ ਇੱਥੇ ਆਉਣ 'ਚ ਵੀ ਕੋਈ ਦੇਰ ਨਹੀਂ ਆ।
ਕੋਈ ਦੇਰ ਨਹੀਂ ਜੀ, ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰ ਚੱਲ ਰਹੀ ਹੈ। ਸਾਡੇ ਨੇ ਬ੍ਰਦਰ ਸਾਹਿਬ ਨਾਲ ਦੋ ਕਿੱਲੇ ਲਿੱਤੇ ਸੀ ਜੀ, ਉੱਥੇ ਵੀ ਪਾਣੀ ਚੱਲਦਾ ਪਿਆ ਜੀ।
ਅੱਛਾ, ਓਹੋ,
ਬਹੁਤ ਨੁਕਸਾਨ ਹੋ ਗਿਆ ਜੀ ਸਾਡਾ ਸਾਰੇ ਏਰੀਏ ਦਾ, ਘੱਟੋ ਘੱਟ ਸਾਡੇ ਏਰੀਏ ਦਾ ਦੋ ਸੌ ਕਿੱਲਾ ਗਿਰ ਗਿਆ ਜੀ ਪਿੰਡ ਸਸਰਾਲੀ ਕਲੋਨੀ ਦਾ ਜੀ। ਜਿਹੜੀਆਂ ਸਾਡੀਆਂ ਹਿਸਟਰੀ ਵਾਲੀਆਂ ਜਗ੍ਹਾ ਉਹਦੀ ਗੱਲ ਕਰ ਰਹੇ ਹਾਂ, ਪੱਕੀਆਂ ਜਗ੍ਹਾ ਦੀ। ਆ ਸਾਡੇ ਨਵੇਂ ਗੁਆਂਢੀ ਆਏ ਸੀ ਵਿਚਾਰਿਆਂ ਨੇ ਡੰਗਰਾਂ ਵਾਸਤੇ ਸਾਰਾ ਛੱਡ ਕੇ ਚਲੇ ਗਏ ਇੱਥੋਂ।
ਹੂੰ।
ਆ ਦੇਖੋ ਜੀ, ਆਹ ਸਾਰੀ ਢਾਹ ਲੱਗ ਗਈ, ਸਾਰਾ ਏਰੀਏ ਨੂੰ ਖਾਰ ਲੱਗੀ ਹੋਈ ਆ।
ਤਾਂ Daily Post Punjabi ਤੇ ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਕਰੇਨਜ਼ ਮਿੱਟੀ ਦੇ ਗੱਟੇ ਜਿਹੜੇ ਭਰ ਕੇ ਲਿਜਾਏ ਜਾ ਰਹੇ ਆ, ਬੰਨ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਆ। ਤੇ ਉੱਥੇ ਤੁਸੀਂ ਦੇਖੋ ਸਤਲੁਜ ਦਰਿਆ ਦੇ ਪਾਣੀ ਦਾ ਵਹਾਅ ਕਿੰਨਾ ਜ਼ਿਆਦਾ ਤੇਜ਼ ਹੈ, ਜਿਸਨੇ ਕਿੰਨੇ ਜ਼ਿਆਦਾ ਖੇਤਾਂ ਦਾ ਨੁਕਸਾਨ ਕਰ ਦਿੱਤਾ ਹੈ, ਕਿੰਨੇ ਜ਼ਿਆਦਾ ਜ਼ਮੀਨ ਰੋੜ ਕੇ ਪਾਣੀ ਦੇ ਵਿੱਚ ਬਹਾ ਦਿੱਤੀ ਹੈ। ਤੇ ਲੋਕ ਕਹਿੰਦੇ ਨੇ ਕਿ ਸਾਡੇ ਕੋਲ ਹੁਣ ਸਿਰਫ ਰੇਤਾ ਬਚਿਆ ਹੈ, ਕਿਉਂਕਿ ਜ਼ਮੀਨ ਜਿਸ ਤੇ ਫਸਲਾਂ ਉਗਾਉਣੀਆਂ ਸੀ, ਜਿਸ ਤੋਂ ਇਨਕਮ ਹੋਣੀ ਸੀ, ਉਹ ਸਭ ਕੁਝ ਤਹਿਸ ਨਹਿਸ ਹੋ ਚੁੱਕਿਆ ਹੈ। ਤਾਂ ਉੱਥੇ ਹੀ ਲਗਾਤਾਰ ਕਾਮੇ ਜਿਹੜੇ ਨੇ ਉਹ ਮਿੱਟੀ ਦੇ ਗੱਟੇ ਭਰ ਰਹੇ ਨੇ, ਤਾਂ ਉੱਥੇ ਹੀ ਪਿੰਡਾਂ ਵਾਲੇ ਪੰਜਾਬੀ ਵੀ ਨਾਲ ਜਿਹੜੇ ਪੂਰੀ ਸਹਿਯੋਗ ਦੇ ਨਾਲ ਡਟੇ ਹੋਏ ਨੇ। ਤਾਂ ਉੱਥੇ ਹੀ ਪ੍ਰਸ਼ਾਸਨ ਵੀ ਗਰਾਊਂਡ ਲੈਵਲ ਤੇ ਮੌਜੂਦ ਹੈ। ਤਾਂ ਦੇਖੋ ਤੁਸੀਂ ਹਾਲ ਕਿਸ ਕਦਰ ਹੋ ਚੁੱਕਾ ਹੈ, ਜਿੱਥੇ ਅਸੀਂ ਕੱਲ ਸ਼ਾਇਦ ਇੱਥੇ ਇਸ ਇਲਾਕੇ ਦੇ ਵਿੱਚ ਖੜ ਕੇ ਕਵਰੇਜ ਕਰ ਰਹੇ ਸੀ, ਅੱਜ ਉਸ ਇਲਾਕੇ ਦੇ ਵਿੱਚ ਪੈਰ ਰੱਖਣਾ ਵੀ ਬਹੁਤ ਮੁਸ਼ਕਿਲ ਹੋ ਚੁੱਕਾ ਹੈ, ਕਿਉਂਕਿ ਉਸ ਇਲਾਕੇ ਦੀ ਅਗਰ ਮੈਂ ਗੱਲ ਕਰਾਂ ਤਾਂ ਮੈਨੂੰ ਲੱਗਦਾ ਕਿ ਦੋ ਸੌ ਤਿੰਨ ਸੌ ਫੁੱਟ ਤੱਕ ਉਹ ਜਿਹੜੀ ਜਗ੍ਹਾ ਸੀ ਉਹ ਪਾਣੀ ਦੇ ਵਿੱਚ ਇਸ ਵੇਲੇ ਰੁੜ ਚੁੱਕੀ ਹੈ, ਜੋ ਸਤਲੁਜ ਦਰਿਆ ਇਹਨਾਂ ਖੇਤਾਂ ਦੇ ਨਾਲ ਵਹਿ ਰਿਹਾ ਹੈ। ਬਹੁਤ ਹੀ ਭਿਆਨਕ ਤਸਵੀਰ ਹੈ, ਜਿੱਥੇ ਕਿ ਲੋਕ ਜਿਹੜੇ ਕਾਫੀ ਵੱਡੀ ਤਾਦਾਦ ਦੇ ਵਿੱਚ ਡਟੇ ਹੋਏ ਨੇ। ਤੇ ਅਗਰ ਮੈਂ ਗੱਲ ਕਰਾਂ ਤਾਂ ਬਾਈ ਤੁਸੀਂ ਮੌਜੂਦ ਸੀ ਇੱਥੇ ਜਦੋਂ ਤੁਸੀਂ ਦੱਸ ਰਹੇ ਸੀ ਕਿ ਦਿਨ ਰਾਤ ਤੁਸੀਂ ਇੱਕ ਕਰ ਦਿੱਤਾ, ਅੱਖਾਂ ਦੇ ਨਾਲ ਸਾਰਾ ਕੁਝ ਤਹਿਸ ਨਹਿਸ ਹੁੰਦਾ ਦੇਖਿਆ, ਕੀ ਸੀ ਉਹ ਮੰਜ਼ਰ?
ਮੈਡਮ ਇੱਕ ਮੈਂ ਹੁਣ ਤੁਹਾਨੂੰ ਗੱਲ ਦੱਸਦਾ, ਜਿਵੇਂ ਇੱਕਦਮ ਭਿਆਨਕ ਹਾਦਸਾ ਜਿਵੇਂ ਕਹਿ ਦਈਏ ਨਾ, ਇਹ ਵਰ ਪੂਰਾ ਹੋਇਆ ਤੇ ਬੰਨ ਨੂੰ ਰੋਕਣ ਲਈ ਬਹੁਤ ਜਿਵੇਂ ਅਸੀਂ ਕੋਸ਼ਿਸ਼ਾਂ ਕੀਤੀਆਂ।
ਹੂੰ ਹੂੰ ਇੱਧਰ
ਰਾਤ ਦੇ ਅਸੀਂ ਲੱਗੇ ਹੋਏ ਸੀਗੇ, ਠੀਕ ਆ ਜੀ।
ਹੂੰ
ਫਿਰ ਅਸੀਂ ਰਾਤ ਨੂੰ ਸਵੇਰੇ ਅਸੀਂ ਗਏ ਆ ਜੀ ਛੇ ਕੁ ਵਜੇ, ਹੁਣ ਆ ਕੇ ਦੇਖ ਰਹੇ ਉੱਥੇ ਹਾ ਹਾਲ ਹੋਇਆ ਹੋਇਆ ਹੈ।
ਅੱਛਾ, ਕੱਲ ਤਾਂ ਅਸੀਂ ਇੱਥੇ ਤੁਰੇ ਫਿਰ ਰਹੇ ਸੀ, ਅੱਜ ਉੱਥੇ ਪੈਰ ਵੀ ਨਹੀਂ ਰੱਖਿਆ ਜਾ ਰਿਹਾ।
ਹਾਂਜੀ ਹਾਂਜੀ, ਅਸੀਂ ਕੀ ਕਹਿੰਦੇ ਆ ਆਪ ਅਸੀਂ ਉੱਥੇ ਬਾਈ ਉਹਨਾਂ ਦੀ ਮੋਟਰ ਆ ਉੱਥੇ, ਉਹ ਵੀ ਵਿੱਚ ਰੁੜ ਗਈ ਹੈ ਜੀ।
ਅੱਛਾ ਅੱਛਾ, ਹੂੰ
ਤੇ ਇਹਨਾਂ ਦੇ ਪੰਦਰਾਂ ਕਿੱਲੇ ਤੇ ਇੱਕ ਮੁੰਡੇ ਦੇ ਹੋਰ ਆਪਣੇ ਦੋ ਕਿੱਲੇ ਲਏ ਸੀ ਸੱਤਰ ਲੱਖ ਦੇ,
ਬਾਈ ਜੀ ਮੋਟਰ ਰੁੜ ਗਈ, ਕਿੱਲੇ ਰੁੜ ਗਏ, ਸਾਰਾ ਕੁਝ ਪਾਣੀ 'ਚ ਬਹਾ ਹੋ ਗਿਆ।
ਹਾਂਜੀ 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 ਸਾਡੇ ਨੇ ਬ੍ਰਦਰ ਸਾਹਿਬ ਨਾਲ ਦੋ ਕਿੱਲੇ ਲਿੱਤੇ ਸੀ ਜੀ, ਉੱਥੇ ਵੀ ਪਾਣੀ ਚੱਲਦਾ ਪਿਆ ਜੀ।
ਅੱਛਾ, ਓਹੋ, ਹੂੰ
ਬਹੁਤ ਨੁਕਸਾਨ ਹੋ ਗਿਆ ਜੀ ਸਾਡਾ ਸਾਰੇ ਏਰੀਏ ਦਾ, ਘੱਟੋ ਘੱਟ ਸਾਡੇ ਏਰੀਏ ਦਾ ਦੋ ਸੌ ਕਿੱਲਾ ਗਿਰ ਗਿਆ ਜੀ ਪਿੰਡ ਸਸਰਾਲੀ ਕਲੋਨੀ ਦਾ ਜੀ।
ਦੋ ਸੌ ਕਿੱਲਾ ਪਾਣੀ ਵੜ ਚੁੱਕਾ।
ਹਾਂ ਹਾਂਜੀ ਹਾਂਜੀ ਪਾਣੀ ਵੜ ਚੁੱਕਿਆ।
ਪਾਣੀ ਦੇ ਵਿੱਚ ਵੜ ਗਿਆ।
ਜਿਹੜੀਆਂ ਸਾਡੀਆਂ ਹਿਸਟਰੀ ਵਾਲੀਆਂ ਜਗ੍ਹਾ ਉਹਦੀ ਗੱਲ ਕਰ ਰਹੇ ਹਾਂ, ਪੱਕੀਆਂ ਜਗ੍ਹਾ ਦੀ ਜੀ।
ਹੂੰ ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਤੇ ਅ, ਮੋਟਰਾਂ ਵੀ ਰੁੜ ਗਈਆਂ।
ਮੋਟਰਾਂ ਵੀ ਮੁੜ
ਲੱਗਦਾ ਕਿ ਹੁਣ ਪਾਣੀ ਜੇ ਉੱਥੇ ਤੱਕ ਆ ਗਿਆ ਤਾਂ ਇੱਥੇ ਆਉਣ 'ਚ ਵੀ ਕੋਈ ਦੇਰ ਨਹੀਂ ਆ।
ਹਾਂਜੀ ਹਾਂਜੀ, ਕੋਈ ਦੇਰ ਨਹੀਂ ਜੀ, ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰ ਚੱਲ ਰਹੀ ਆ, ਸਾਰਾ ਕੁਝ ਦੇਖ ਸਕਦੇ ਹੋ ਜੀ।
ਹੂੰ। ਹੁਣ ਇਹ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਆ ਉਹਨਾਂ ਨੂੰ ਮਜ਼ਬੂਤ ਕਰਨ ਲਈ?
ਹਾਂਜੀ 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 ਹਾਂਜੀ, ਪ੍ਰਸ਼ਾਸਨ ਲੱਗ ਰਿਹਾ ਜੀ, ਚੱਲਦਾ ਪਿਆ ਸਾਰਾ ਕੰਮ ਕਾਰ ਜੀ।
ਹੂੰ। ਪਰ ਬਾਈ ਜੀ, ਇਹ ਤਾਂ ਚਲੋ ਭਰਪਾਈ ਹੋ ਜਾਊਗੀ, ਪਰ ਜਿਹੜਾ ਤੁਹਾਡਾ ਰੁੜ ਗਿਆ ਸਮਾਨ ਹਨਾ, ਪਰਿਵਾਰਾਂ ਦੇ ਪਰਿਵਾਰਾਂ ਦਾ ਕਿੰਨਾ ਵੱਡਾ ਨੁਕਸਾਨ ਹੋ ਗਿਆ, ਇਹਦੀ ਭਰਪਾਈ ਕਿੱਦਾਂ ਹੋਏਗੀ?
ਹੁਣ ਦੇਖੋ ਜੀ, ਉਹ ਤਾਂ ਹੁਣ ਮਹਾਰਾਜ ਹੀ ਜਾਣਦਾ, ਦੇਖੋ ਸਾਨੂੰ ਸਰਕਾਰ ਕੀ ਮਦਦ ਕਰਦੀ ਹੈ ਸਾਡੀ ਜੀ।
ਹੂੰ।
ਦੇਖੋ ਜੀ ਕੀ ਦਿੰਦਾ।
ਕਿਸਾਨਾਂ ਦੇ ਪੱਲੇ ਤਾਂ ਇਹੀ ਜ਼ਮੀਨਾਂ ਸੀ, ਇਹੀ ਖੇਤੀ ਸੀ ਹਨਾ, ਇੱਥੋਂ ਹੀ ਪੈਸਾ ਮਿਲਣਾ ਸੀ।
ਹਾਂਜੀ ਹਾਂਜੀ, ਇਹੀ ਜ਼ਮੀਨਾਂ ਸੀ। ਇੱਧਰ ਮਾਰੋ ਕੈਮਰਾ ਜੀ, ਆ ਸਾਡੇ ਨਵੇਂ ਗੁਆਂਢੀ ਆਏ ਸੀ ਵਿਚਾਰਾ, ਇਹਨਾਂ ਡੰਗਰਾਂ ਵਾਸਤੇ ਸਾਰਾ ਛੱਡ ਕੇ ਚਲ ਕੇ ਗਏ ਇੱਥੋਂ।
ਹੂੰ।
ਆ ਦੇਖੋ ਜੀ, ਆਹ ਸਾਰੀ ਢਾਹ ਲੱਗ ਗਈ, ਸਾਰਾ ਏਰੀਏ ਨੂੰ ਖਾਰ ਲੱਗੀ ਹੋਈ ਆ।
ਅੱਛਾ।
ਬਾਕੀ ਦੇਖੋ ਜੀ, ਗੁਰੂ ਨਾਨਕ ਮਹਾਰਾਜ ਬਚਾਉਣਗੇ।
ਹੂੰ। ਵਾਹਿਗੁਰੂ ਤੇ ਭਰੋਸਾ ਹੱਲੇ ਵੀ ਰੱਖਿਆ ਹੋਇਆ, ਪਰ ਅੱਖਾਂ ਸਾਹਮਣੇ ਦੇਖ ਰਹੇ ਹੋ ਸਭ ਕੁਝ ਰੁੜਦਾ, ਪਾਣੀ ਬਣਦਾ।
ਹਾਂਜੀ ਹਾਂਜੀ, ਜ਼ਰੂਰ ਜੀ। ਹਾਂਜੀ ਹਾਂਜੀ ਹਾਂਜੀ, ਜ਼ਰੂਰ ਜ਼ਰੂਰ। ਸਾਨੂੰ ਜੀ ਅੱਜ ਨਾ ਪੰਦਰਾਂ ਦਿਨ ਹੋ ਗਏ ਜੀ ਬੰਨ ਨੂੰ ਲੱਗੇ ਨੂੰ, ਸਾਡੀ ਕੋਸ਼ਿਸ਼ ਨਾਕਾਮ ਹੋ ਗਈ ਜੀ।
ਅੱਛਾ। ਦੇਖਦੇ ਦੇਖਦੇ ਸਭ ਮਿੱਟੀ 'ਚ ਬਣ
ਦੇਖਦੇ ਦੇਖ, ਹਾਂਜੀ, ਇਹ ਮੇਰਾ ਪਿੰਡ ਆ, ਮੇਰਾ ਸਸਰਾਲੀ ਕਲੋਨੀ ਪਿੰਡ ਆ ਜੀ, ਮੈਂ ਇੱਥੋਂ ਦਾ ਹੀ ਰਹਿਣ ਵਾਲਾ।
ਅੱਛਾ।
ਸਾਡੀ ਅੰਦਰ ਵੀ ਜਗ੍ਹਾ ਵਾ ਔਰ ਬਾਹਰ ਵੀ ਆ। ਹੁਣ ਬਾਹਰ ਅੰਦਰ ਵਾਲੀ ਤਾਂ ਗਿਰ ਗਈ ਗਿਰ ਗਈ, ਹੁਣ ਸਾਡੇ ਬਾਹਰ ਢਾਹ ਲੱਗ ਗਈ ਜੀ ਜਗ੍ਹਾ ਨੂੰ।
ਓਹੋ।
ਬਹੁਤ ਬੁਰਾ ਹਾਲ ਆ ਜੀ। ਬਾਕੀ ਦੇਖੋ ਜੀ ਕੀ ਬਣਦਾ।
ਘੱਟੋ ਘੱਟ ਨਹੀਂ ਦੋ ਦੋ ਹਜ਼ਾਰ ਪਪੂਲਰ ਲੱਗਾ ਹੋਇਆ ਸੀ, ਠੀਕ ਆ ਜੀ, ਉਹ ਇਹਦੇ ਵਿੱਚ ਰੁੜ ਗਿਆ।
ਹੂੰ। ਅੱਛਾ।
ਘੱਟੋ ਘੱਟ ਨਹੀਂ ਤੀਹ ਤੋਂ ਪੈਂਤੀ ਮੋਟਰਾਂ ਜਿਹੜੀਆਂ ਮੌਜੂਦਾ ਅਸੀਂ ਅੱਖਾਂ ਦੇ ਸਾਹਮਣੇ ਆਪਣੀਆਂ ਦੇਖੀਆਂ, ਉਹ ਪਾਣੀ ਦੇ ਵਿੱਚ ਰੁੜ ਗਈਆਂ।
ਠੀਕ ਹੈ।
ਇਹ ਹੁਣ ਸਾਰੀ ਜ਼ਮੀਨ ਆ ਜਿਵੇਂ ਇਹਨਾਂ ਦੀ ਖੇਤੀਬਾੜੀ ਵਾਲੀ, ਠੀਕ ਆ ਜੀ, ਸਾਰੀ ਖੇਤੀਬਾੜੀ ਹੋਈ ਹੋਈ ਤੇ ਉਹਦੇ ਉੱਤੇ ਸਾਰਾ ਰੇਤਾ ਹੀ ਰੇਤਾ ਰਹਿ ਜਾਣਾ ਹੁਣ।
ਠੀਕ ਹੈ। ਹਾਂ। ਹੂੰ। ਹਾਂ ਬਾਈ ਜੀ, ਫਿਰ ਫਿਰ ਖੇਤੀ ਕਰਨੀ ਤਾਂ ਹੁਣ ਮੁਸ਼ਕਲ ਹੋ ਗਈ ਇਸ ਜ਼ਮੀਨ ਤੇ।
ਹੁਣ ਤਾਂ ਪੱਲੇ ਰੇਤਾ ਹੀ ਪੈ ਗਿਆ। ਮੈਂ ਕਹਿੰਦਾ ਜੀ ਜ਼ਮੀਨ ਹੀ ਹੈ ਨਹੀਂ ਇਹ ਹੁਣ, ਇਹ ਤਾਂ ਹੁਣ ਪੂਰਾ ਦਰਿਆ ਬਣ ਚੁੱਕਾ ਤੁਹਾਡੇ ਮੂਹਰੇ।
ਹਾਂ, ਬਿਲਕੁਲ ਬਿਲਕੁਲ।
ਹੁਣ ਨਾ ਇਹਨੂੰ ਆਪਾਂ ਰੋਕ ਸਕਦੇ ਹਾਂ।
ਹਾਂ।
ਜੇ ਇਹ ਪਾਣੀ ਘਟੂਗਾ ਵੀ, ਇਹ ਕਿਤੇ ਜਾ ਕੇ ਛੇ ਮਹੀਨਿਆਂ ਬਾਅਦ, ਸਾਲਾਂ ਬਾਅਦ ਘਟਣਾ ਇਹ ਪਾਣੀ, ਇਹ ਤਾਂ ਘਟਣਾ ਨਹੀਂ ਇੰਨੀ ਛੇਤੀ।
ਹਾਂ। ਹੂੰ।
ਹੁਣ
ਹੂੰ।
ਸਾਰਾ ਨੁਕਸਾਨ ਜਿਵੇਂ ਹੁਣ ਸਰਕਾਰ, ਉਹ ਦੇਖੋ ਹੁਣ ਤੁਹਾਡੇ ਸਾਹਮਣੇ ਉੱਥੋਂ ਦਰਖਤ ਗਿਰਿਆ ਇੱਕ, ਇੱਕ ਹੁਣੀ ਦਰਖਤ ਗਿਰਿਆ ਹੁਣੀ ਮੌਜੂਦਾ ਅੱਖਾਂ ਦੇ ਸਾਹਮਣੇ ਮੇਰੀ।
ਹਾਂ, ਬਿਲਕੁਲ ਅੱਖਾਂ ਦੇ ਸਾਹਮਣੇ ਦਰਖਤ ਡਿੱਗ ਰਿਹਾ, ਮਿੱਟੀ ਜਿਹੜੀ ਪਾਣੀ ਦੇ ਵਿੱਚ ਰੁੜ ਰਹੀ ਹੈ। ਇਹ ਬਾਈ ਦਾ ਵਿਚਾਰੇ ਦਾ ਕਹਿੰਦਾ ਪਰਿਵਾਰ ਦਾ ਪੂਰਾ ਨੁਕਸਾਨ ਹੋ ਗਿਆ, ਖੇਤ ਰੁੜ ਗਏ ਜਿਹੜੇ ਇੰਨੇ ਕਿੱਲੇ ਦੇ ਕਿੱਲੇ, ਤੇ ਉੱਥੇ ਜਿਹੜੇ ਲੋਕ ਉਹਨਾਂ ਦੇ ਵਿੱਚ ਰਹਿੰਦੇ ਸੀ, ਕੰਮ ਕਰਦੇ ਸੀ, ਉਹ ਆਪਣਾ ਜਿਹੜਾ ਘਰ ਛੱਡ ਕੇ ਉੱਥੇ ਦੇਖੋ ਤੁਸੀਂ ਤੀਲਾ ਤੀਲਾ ਹੋ ਗਿਆ ਸਭ ਕੁਝ। ਜਿਹੜਾ ਇੱਥੇ ਪਰਿਵਾਰ ਦਾ ਆਸ਼ਿਆਨਾ ਸੀ ਉਹ ਵੀ ਢਾਹ ਢੇਰੀ ਹੋ ਗਿਆ, ਕਿਉਂਕਿ ਲੋਕਾਂ ਨੂੰ ਇਸ ਵੇਲੇ ਡਰ ਆ ਕਿ ਪਾਣੀ ਜੇ ਇੱਥੇ ਤੱਕ ਆ ਗਿਆ ਤਾਂ ਪਾਣੀ ਦੀ ਮਾਰ ਤਾਂ ਹੁਣ ਅੱਗੇ ਵੀ ਪੈ ਸਕਦੀ ਆ। ਪਰ ਉੱਥੇ ਦੇਖੋ ਕਿ ਦੇਖਦੇ ਦੇਖਦੇ ਹੀ ਦਰਖਤ ਡਿੱਗ ਰਹੇ ਨੇ, ਦੇਖਦੇ ਦੇਖਦੇ ਹੀ ਮਿੱਟੀ ਜਿਹੜੀ ਆ ਖੁਰ ਰਹੀ ਹੈ, ਤੇ ਲੋਕ ਤੁਸੀਂ ਦੇਖੋ ਕਿ ਲੋਕਾਂ ਨੂੰ ਪਿੱਛੇ ਹਟਣ ਦੇ ਲਈ ਕਿਹਾ ਜਾ ਰਿਹਾ, ਕਿਉਂਕਿ ਉਹ ਬਿਲਕੁਲ ਪ੍ਰਬੰਧ ਨਹੀਂ ਉੱਥੇ ਖੜਨ ਦਾ। ਅਗਰ ਕੋਈ ਵੀ ਉੱਥੇ ਖੜਾ ਹੈ ਤਾਂ ਇਹ ਬਿਲਕੁਲ ਸਾਵਧਾਨੀ ਵਰਤਣ ਦੀ ਬਹੁਤ ਵੱਡੀ ਲੋੜ ਹੈ। ਦੇਖੋ ਤੁਸੀਂ ਦਰਖਤ ਜਿਹੜੇ ਢਹਿੰਦੇ ਜਾ ਰਹੇ ਆ, ਪਾਣੀ ਦੀ ਮਾਰ ਜਿਹੜੀ ਕਿੰਨੀ ਤੇਜ਼ ਵਾ, ਪਾਣੀ ਦੀ ਮਾਰ ਨੇ ਦੋ ਸੌ ਕਿਸਾਨਾਂ ਦਾ ਕਿੱਲਾ ਖਰਾਬ ਕਰ ਦਿੱਤਾ ਤੇ ਉਸ ਦੇ ਨਾਲ ਹੀ ਮਿੱਟੀ ਲਗਾਤਾਰ ਖੁਰ ਰਹੀ ਹੈ। ਜਾਲ ਦੇ ਨਾਲ, ਕਰੇਨਾਂ ਦੇ ਨਾਲ, ਮਿੱਟੀ ਦੇ ਕੱਟਿਆਂ ਦੇ ਨਾਲ ਪ੍ਰਬੰਧ ਜ਼ਰੂਰ ਕੀਤੇ ਜਾ ਰਹੇ ਆ, ਇਹ ਬੰਨ ਜਿਹੜਾ ਬਣਾਇਆ ਜਾ ਸਕੇ, ਇਸ ਨੂੰ ਮਜ਼ਬੂਤ ਕੀਤਾ ਜਾ ਸਕੇ। ਜਿਹੜਾ ਹੱਲੇ ਵੀ ਸਤਲੁਜ ਦਰਿਆ ਦਾ ਪਾਣੀ ਜਿਹੜਾ ਡੇਢ ਦੋ ਫੁੱਟ ਥੱਲੇ ਬਹਿ ਰਿਹਾ, ਉਹ ਕਿਤੇ ਬਰਾਬਰ ਆ ਕੇ ਜਾਂ ਉੱਪਰ ਉਛਲ ਕੇ ਇਹਨਾਂ ਖੇਤਾਂ ਦੇ ਵੱਲ ਪਾਣੀ ਇਕੱਠਾ ਨਾ ਹੋ ਜਾਏ, ਕਿਉਂਕਿ ਮਿੱਟੀ ਜ਼ਰੂਰ ਇਸ ਪਾਣੀ ਨੇ ਸੇਮ ਜਿਹੜੀ ਪੂਰੀ ਪਾਣੀ ਇੱਥੇ ਖੇਤਾਂ ਦੇ ਵਿੱਚ ਵੀ ਤੁਸੀਂ ਦਿਖਾਓ, ਕੈਮਰਾਮੈਨ ਸਾਥੀ ਨੂੰ ਕਹੂੰਗੀ ਰਕੇਸ਼ ਜੀ, ਆ ਦੇਖੋ ਤੁਸੀਂ ਖੇਤਾਂ ਦੇ ਵਿੱਚ ਲੋਕਾਂ ਦੀਆਂ ਹੋਰ ਜਿਹੜੇ ਉੱਥੇ ਫਸਲਾਂ ਉੱਗੀਆਂ ਸੀ, ਉੱਥੇ ਤੱਕ ਪਾਣੀ ਦੀ ਮਾਰ ਜਿਹੜੀ ਹੁਣ ਦੇਖਣ ਨੂੰ ਮਿਲ ਰਹੀ ਹੈ। ਹਾਲਾਂਕਿ ਪਾਣੀ ਹੱਲੇ ਵੀ ਜਿਹੜਾ ਇੱਕ ਦੋ ਫੁੱਟ ਥੱਲੇ ਚੱਲ ਰਿਹਾ, ਪਰ ਤੁਸੀਂ ਦੇਖੋ ਕਿ ਨੁਕਸਾਨ ਕਿੰਨਾ ਜ਼ਿਆਦਾ ਹੋ ਗਿਆ। ਹਾਲਾਂਕਿ ਮਿੱਟੀ ਦੇ ਗੱਟੇ ਵੀ ਇੱਥੇ ਨੇ, ਨੈਟ ਜਿਹੜੇ ਮੰਗਾਏ ਗਏ ਨੇ, ਕਰੇਨਾਂ ਜਿਹੜੀਆਂ ਆਪਣਾ ਕੰਮ ਕਰ ਰਹੀਆਂ, ਪ੍ਰਸ਼ਾਸਨ ਇੱਥੇ ਡਟਿਆ ਹੋਇਆ। ਪਿੰਡਾਂ ਵਾਲੇ ਦੇਖੋ ਕਿੱਦਾਂ ਉਸ ਖੁੱਬੀ ਹੋਈ ਮਿੱਟੀ ਦੇ ਵਿੱਚ ਜਿੱਥੇ ਖੜਨਾ ਵੀ ਬਹੁਤ ਔਖਾ ਹੈ ਪੂਰਾ, ਕਦੋਂ ਜਿਹੜਾ ਪਾੜ ਪੈ ਜਾਵੇ ਕਿਤੋਂ ਵੀ ਇਹ ਕੁਝ ਵੀ ਕਿਹਾ ਨਹੀਂ ਜਾ ਸਕਦਾ, ਪਰ ਦਰਖਤਾਂ ਦੇ ਦਰਖਤ ਜਿਹੜੇ ਆ ਇਹ ਪਾਣੀ ਬਹਾ ਕੇ ਲੈ ਕੇ ਜਾ ਰਿਹਾ। ਤੁਸੀਂ ਦੇਖੋ ਸਤਲੁਜ ਦਰਿਆ ਦੇ ਪਾਣੀ ਦੀ ਕਿੰਨੀ ਤਬਾਹੀ ਆ, ਕਿੰਨੀ ਰਫ਼ਤਾਰ ਵਾ। ਇੱਥੇ ਜਿਹੜੇ ਬਹੁਤ ਸਖਤ ਪ੍ਰਬੰਧਾਂ ਦੀ ਲੋੜ ਹੈ ਤਾਂ ਜੋ ਇਸ ਬੰਨ ਨੂੰ ਹੋਰ ਜ਼ਿਆਦਾ ਪੁਖਤਾ ਜਿਹੜਾ ਕੀਤਾ ਜਾ ਸਕੇ। ਇੱਕ ਪਾਸੇ ਮਿਲਟਰੀ ਜਿਹੜੀ ਆ ਲਗਾਤਾਰ ਉੱਚੇ ਉੱਚੇ ਬੰਨ ਤੇ ਕੰਮ ਕਰ ਰਹੀ ਹੈ, ਪੋਕਲੇਨ ਮਸ਼ੀਨਾਂ ਜਿਹੜੀਆਂ ਆ ਚੁੱਕੀਆਂ ਤਾਂ ਜੋ ਹੋਰ ਜ਼ਿਆਦਾ ਨੁਕਸਾਨ ਹੋਣ ਤੋਂ ਬਚਾ ਲਿਆ ਜਾਏ। ਤਾਂ ਉੱਥੇ ਹੀ ਤੁਸੀਂ ਦੇਖੋ ਕਿ ਪੰਜਾਬ ਦੀ ਜਵਾਨੀ ਲਗਾਤਾਰ ਡਟੀ ਹੋਈ ਹੈ, ਨੌਜਵਾਨ ਜਵਾਕ ਹਰ ਕੋਈ ਇੱਥੇ ਪਹੁੰਚਿਆ ਹੋਇਆ, ਹਰ ਕੋਈ ਇੱਥੇ ਡਟਿਆ ਹੋਇਆ। ਦੇਖਦੇ ਦੇਖਦੇ ਜੋ ਸਾਡੇ ਸਾਹਮਣੇ ਨੁਕਸਾਨ ਹੋ ਰਿਹਾ ਉਸ ਨੁਕਸਾਨ ਨੂੰ ਬਚਾਇਆ ਜਾ ਸਕੇ। ਤਾਂ ਜਵਾਨੀ ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ ਡਟੀ ਹੋਈ ਹੈ। ਤਾਂ ਇਹ ਤਸਵੀਰ ਵੀ ਜਿਹੜੀ ਆ ਜ਼ਰੂਰ ਦੇਖਣ ਵਾਲੀ ਹੈ। ਬਾਈ ਜੀ, ਦੇਖਦੇ ਦੇਖਦੇ ਇੱਥੇ ਦਰਖਤ ਰੁੜੀ ਜਾ ਰਹੀ ਹੈ, ਦੇਖਦੇ ਦੇਖਦੇ ਇੱਥੇ ਮਿੱਟੀ ਖੁਰੀ ਜਾ ਰਹੀ ਹੈ। ਪ੍ਰਬੰਧ ਕਰ ਰਹੇ ਹੋ ਫਿਰ ਤੁਹਾਡੇ ਵੱਲੋਂ ਪੂਰਾ ਜ਼ੋਰ ਲੱਗਾ ਹੋਇਆ?
ਪੂਰਾ ਜ਼ੋਰ ਲੱਗਿਆ ਜੀ, ਸਾਡਾ ਪੂਰਾ ਜ਼ੋਰ ਲੱਗਿਆ ਬਸ।
ਹਾਂ, ਇੱਥੇ ਦੇਖਦੇ ਦੇਖਦੇ ਦਰਖਤ ਕਿੱਦਾਂ ਡਿੱਗ ਰਹੇ ਆ, ਇਹ ਲੱਗਦਾ ਕਿ ਇੱਥੇ ਤੱਕ ਆ ਗਏ।
ਇਹ ਅੱਜ ਤੋਂ ਹੀ ਨਹੀਂ ਡਿੱਗਦੇ ਜੀ, ਅੱਜ ਤੋਂ ਹੀ ਨਹੀਂ ਡਿੱਗਦੇ ਪਏ।
ਹਾਂ,
ਇਹਨੂੰ ਘੱਟੋ ਘੱਟ ਪੰਜ ਦਿਨ ਹੋ ਗਏ ਸਾਨੂੰ ਸਾਨੂੰ ਦੇਖਦੇ ਆ।
ਤੁਸੀਂ ਦੇਖੋ ਕਿ ਕਿੰਨੇ ਕਿੱਲਿਆਂ ਦਾ ਨੁਕਸਾਨ ਹੋ ਗਿਆ, ਕਿੱਥੇ ਤੱਕ ਹੁਣ ਜ਼ਮੀਨ ਧੱਸ ਚੁੱਕੀ ਆ, ਦਰਿਆ ਬਣ ਚੁੱਕੀ।
ਘੱਟੋ ਘੱਟ ਇੱਕ ਸੌ ਵੀਹ ਕਿੱਲੇ ਦਾ ਨੁਕਸਾਨ ਹੋ ਚੁੱਕਿਆ ਜੀ।
ਇੱਕ ਸੌ ਵੀਹ ਕਿੱਲੇ।
ਹਾਂਜੀ।
ਇੱਕ ਸੌ ਵੀਹ ਦੇ ਨਾਲ ਨਾਲ ਆ ਨਾ, ਸਾਰੇ ਨਾਲ ਨਾਲ ਨੇ, ਜਿੰਨੇ ਆਪਣੇ ਕਿਲੋਮੀਟਰ ਡੇਢ ਕਿਲੋਮੀਟਰ ਦਾ ਉੱਥੇ ਤੱਕ ਨਾਲ ਨਾਲ ਨੇ।
ਹਾਂ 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 ਤਾਂ ਬਿਲਕੁਲ ਕਹਿੰਦੇ ਕਿ ਇੱਕ ਸੌ ਵੀਹ ਕਿੱਲਿਆਂ ਤੱਕ ਦੀ ਜ਼ਮੀਨ ਜਿਹੜੀ ਆ ਉਹ ਪਾਣੀ ਦੇ ਵਿੱਚ ਰੁੜ ਚੁੱਕੀ ਹੈ।
ਹਾਂਜੀ।
ਇੱਧਰ ਤੁਸੀਂ ਦੇਖੋ ਕਿ ਬਾਪੂ ਜੀ ਭਾਵੇਂ ਜਿੱਦਾਂ ਮਰਜ਼ੀ ਆ ਪਰ ਭਾਰ ਚੁੱਕ ਰਿਹਾ, ਹਰ ਕੋਈ ਆਪਣਾ ਪੂਰਾ ਹਿੱਕ ਦਾ ਜ਼ੋਰ ਲਗਾ ਰਿਹਾ ਤਾਂ ਜੋ ਜਿਹੜਾ ਇੱਥੋਂ ਰੋਕਿਆ ਜਾ ਸਕੇ। ਪੂਰਾ ਹਰ ਕੋਈ ਜ਼ੋਰ ਲਗਾ ਰਿਹਾ। ਤੁਸੀਂ ਦੇਖੋ ਕਿ ਕਿੱਦਾਂ ਗੱਟੇ ਜਿਹੜੇ ਭਰੇ ਜਾ ਰਹੇ ਆ, ਰੇਤਾ ਮਿੱਟੀ ਭਰ ਭਰ ਕੇ ਜਿਹੜਾ ਬੰਨ ਨੂੰ ਮਜ਼ਬੂਤ ਕਰਨ ਦਾ ਕੰਮ ਕੀਤਾ ਜਾ ਰਿਹਾ ਹੈ ਕਿ ਵਾਹਿਗੁਰੂ ਇੱਥੇ ਹੀ ਬੱਸ ਕਰ ਦੇਵੇ, ਇੱਥੋਂ ਜ਼ਿਆਦਾ ਇੱਥੋਂ ਕਿਤੇ ਇਹ ਜ਼ਿਆਦਾ ਜਿਹੜਾ ਪਾਣੀ ਹੋਰ ਮਾਰ ਨਾ ਕਰੇ। ਤਾਂ ਉੱਥੇ ਹੀ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਤਸਵੀਰ ਜਿਹੜੀ ਹੈ। ਬਾਈ ਜੀ, ਕਿੰਨਾ ਕੁ ਖਤਰਾ ਅੱਗੇ ਇੱਥੇ ਤੱਕ ਪਹੁੰਚ ਗਏ ਹੋ?
ਹਾਂਜੀ ਹਾਂਜੀ, ਤੁਸੀਂ ਦੇਖੋ ਨਾ ਹੁਣੇ ਕਿੱਦਾਂ ਗਿਰ ਰਹੀ ਹੈ। ਪਲੀਜ਼ ਥੋੜਾ ਨਿਕਲ ਲੈਣ ਤੋਂ, ਕੰਮ ਕਰ ਲੈਣ ਦਿਓ ਪਲੀਜ਼, ਥੋੜਾ ਜਿਹਾ ਨਿਕਲ ਲੈਣ ਦਿਓ।
ਹੂੰ ਲੱਗਦਾ ਕਿ ਇੱਥੇ ਜਿਹੜੇ ਲੋਕ ਦੇਖਣ ਵੀ ਆਏ ਆ ਉਹਨਾਂ ਨੂੰ ਨਹੀਂ ਆਉਣਾ ਚਾਹੀਦਾ?
ਨਹੀਂ ਜੀ, ਪਿੱਛੇ ਹੋਣਾ ਚਾਹੀਦਾ, ਘੱਟੋ ਘੱਟ ਅੱਧਾ ਕਿਲੋਮੀਟਰ ਦੇ ਪਿੱਛੇ ਰਹਿਣ ਘੱਟੋ ਘੱਟ।
ਮਦਦ ਕਰ ਰਹੇ ਆ ਸਾਰੇ ਜਿੰਨੇ ਡਟੇ ਆ?
ਹਾਂਜੀ ਹਾਂਜੀ, ਮਦਦ ਤਾਂ ਕਰ ਰਹੇ ਨੇ, ਐਸੀ ਗੱਲ ਨਹੀਂ, ਪਿੰਡ ਵਾਲੇ ਪੂਰੀ ਮਦਦ ਕਰ ਰਹੇ, ਇੱਕ ਦੂਜੇ ਨਾਲ ਰਲ ਮਿਲ ਕੇ ਕੰਮ ਕਰ ਰਹੇ ਜੀ।
ਹਾਂ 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 ਪਰ ਪਰ ਅਗਰ ਦੇਖਦੇ ਹੋ, ਪਾਣੀ ਦੀ ਮਾਰ ਜਿਹੜੀ ਆ ਇੱਕ ਸੌ ਵੀਹ ਕਿੱਲੇ ਕਹਿੰਦੇ ਕਿ ਤਬਾਹ ਕਰ ਚੁੱਕੀ ਆ, ਕਿੰਨਾ ਕੁ ਹੋਰ ਖਤਰਾ ਵਾ?
ਮੈਡਮ, ਇਹਦੇ ਬਾਰੇ ਪਤਾ ਨਹੀਂ, ਮੈਂ ਲੁਧਿਆਣੇ ਤੋਂ ਐਕਚੁਅਲੀ ਮੈਂ ਲੁਧਿਆਣੇ ਤੋਂ ਆਇਆ ਮੈਂ ਇੱਥੇ।
ਹਾਂ ਹਾਂ ਪਰ ਮਦਦ ਕਰਨ ਲਈ ਪਹੁੰਚੇ ਹੋਏ, ਲੱਗਦਾ ਡਰ ਵਾ ਕਿ
ਹਾਂਜੀ ਹਾਂਜੀ, ਜ਼ਰੂਰ ਮੈਮ, ਜ਼ਰੂਰ। ਸਾਡੇ ਪੰਜਾਬ ਦੀ ਗੱਲ ਹੈ ਜੀ, ਇਹ ਕੋਈ ਪਿੰਡਾਂ ਦੀ ਗੱਲ ਨਹੀਂ, ਪੂਰੇ ਸਾਡੇ ਪੰਜਾਬ ਦੀ ਗੱਲ ਹੈ।
ਹਾਂ ਆਪਣੇ ਲੁਧਿਆਣੇ ਨੂੰ ਬਚਾਉਣ ਲਈ ਪਹੁੰਚੇ,
ਹਾਂਜੀ, ਜ਼ਰੂਰ ਜੀ ਜ਼ਰੂਰ, ਅਸੀਂ ਆਪਣੇ ਲੁਧਿਆਣੇ ਜ਼ਰੂਰ ਪੰਜਾਬ ਬਚਾਵਾਂਗੇ ਜੀ, ਸਾਡਾ ਫਰਜ਼ ਬਣਦਾ।
ਕਿਉਂਕਿ ਲੋਕ ਲੋਕ ਚਿੰਤਾ ਦੇ ਵਿੱਚ ਆ, ਕਿਤੇ ਸਾਡੇ ਸ਼ਹਿਰ 'ਚ ਪਾਣੀ ਨਾ ਆ ਜਾਏ, ਕਿਤੇ ਪਿੰਡਾਂ ਵਾਲੇ ਕਹਿੰਦੇ ਸਾਡੇ ਪਿੰਡਾਂ ਵੱਲ ਪਾਣੀ ਨਾ ਆ ਜਾਏ,
ਨਹੀਂ ਜੀ, ਇੱਥੇ ਤਾਂ ਗੱਲ ਆਪਾਂ ਪੰਜਾਬ ਦੀ ਕਰਾਂਗੇ, ਨਾ ਸ਼ਹਿਰ, ਨਾ ਲੁਧਿਆਣਾ, ਨਾ ਆਪਣਾ।
ਕਿਉਂਕਿ ਇਹ ਇਹ ਸਾਰੇ ਡੁੱਬ ਚੁੱਕੇ ਆ, ਫਿਰੋਜ਼ਪੁਰ, ਫਾਜ਼ਿਲਕਾ, ਗੁਰਦਾਸਪੁਰ ਸਾਰੇ ਦੇਖ ਲਏ, ਆਹ ਸ਼ਹਿਰ ਬਚਿਆ ਹੋਇਆ ਸੀ।
ਹਾਂਜੀ ਹਾਂਜੀ ਹਾਂਜੀ
ਉਮੀਦ ਨਹੀਂ ਸੀ ਦਰਿਆ ਪਾਣੀ ਇੰਨਾ ਹੀ ਬਹਾ ਕੇ ਇੱਥੋਂ ਵੀ ਲੈ ਜਾਏਗਾ।
ਮੈਡਮ, ਤਾਂ ਹੀ ਅਸੀਂ ਇੱਥੇ ਖੜੇ ਹਾਂ ਕਿ ਅਸੀਂ ਆਪਣੇ ਲੁਧਿਆਣੇ ਨੂੰ ਸੇਫ ਰੱਖੀਏ, ਪਿੰਡਾਂ ਵਾਲਿਆਂ ਨਾਲ ਮਿਲ ਕੇ ਅਸੀਂ ਕੰਮ ਕਰੀਏ।
ਹੂੰ ਹੂੰ ਹੂੰ
ਅਸੀਂ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਤੁਹਾਡੇ ਤੋਂ ਵੱਧ ਤੋਂ ਵੱਧ ਜਿੰਨੀ ਮਿਹਨਤ ਹੁੰਦੀ ਹੈ, ਤੁਸੀਂ ਅੱਗੇ ਇੱਥੇ ਮਦਦ ਕਰੋ, ਨੌਜਵਾਨ ਆਪਣੇ ਇੱਥੇ ਆਉਣ ਸ਼ਹਿਰ ਵਾਲੇ।
ਹੂੰ ਲੋੜ ਲੱਗਦੀ, ਬੇਹੱਦ ਲੋੜ ਲੱਗਦੀ।
ਹਾਂਜੀ ਮੈਡਮ, ਹਾਂਜੀ, ਬਸ ਲੁਧਿਆਣਾ ਨੇੜੇ ਹੀ ਆ, ਦੇਖ ਲਓ, ਪਤਾ ਲੱਗ ਜਾਏਗਾ ਜੇ ਨਹੀਂ ਆਣਗੇ ਤਾਂ ਕਿੰਨਾ ਪਿੱਛੇ ਚਲੇ ਜਾਵਾਂਗੇ।
ਹਾਂ ਬਿਲਕੁਲ ਕਹਿ ਹਾਂ ਬਿਲਕੁਲ, Ludhiana ਕਹਿੰਦੇ ਨੇੜੇ ਹੀ ਹੈ ਤੇ ਉੱਥੇ ਹੀ ਮਦਦ ਦੀ ਵੀ ਉਨੀ ਜ਼ਿਆਦਾ ਲੋੜ ਹੈ। ਜਿੰਨੇ ਲੋਕ ਇੱਥੇ ਮਦਦ ਦੇ ਲਈ ਪਹੁੰਚੇ ਹੋਏ ਨੇ, ਉਹ ਵੀ ਦਰਿਆ ਦੇ ਸਾਹਮਣੇ ਘੱਟ ਪੈ ਰਹੇ ਨੇ, ਕਿਉਂਕਿ ਬਹੁਤ ਵੱਡੇ ਨੁਕਸਾਨ ਕਰ ਦਿੱਤੇ ਆ, ਹੋਰ ਨੁਕਸਾਨ ਨਾ ਹੋਵੇ ਇਸ ਕਰਕੇ ਬਚਾਅ ਦੇ ਲਈ ਜਿੰਨੇ ਇੱਥੇ ਪੁਖਤਾ ਪ੍ਰਬੰਧ ਹੋ ਸਕਦੇ ਨੇ, ਉਹਨਾਂ ਪ੍ਰਬੰਧਾਂ ਦੀ ਬੇਹੱਦ ਵੱਡੀ ਲੋੜ ਹੈ।